ਦੀਪਕ ਭੰਡਾਰੀ ਦੀ ਗੱਲ ਕਰ ਲਈ, ਉਹਨੂੰ ਵੀ ਕਹਿੰਦੇ ਵੀ ਚੰਡੀਗੜ੍ਹ ਦੇ ਇੱਕ ਹੋਟਲ ਦੇ ਕਮਰੇ 'ਚ ਫੜ ਲਿਆ ਤੇ ਨਾਲ ਨਸ਼ੀਲੀਆਂ ਦਵਾਈਆਂ ਦੂਈਆਂ ਸਮਾਨ। ਇਹ ਦੀਪਕ ਭੰਡਾਰੀ ਕੌਣ ਸੀਗਾ ਜੀ?
ਦੇਖੋ, ਗੱਲ ਇਹ ਆ ਕਿ ਭਾਈ ਇਹ ਪੱਤਰਕਾਰ ਸੀ। ਹੁਣ ਆਹੀ ਚੀਜ਼ਾਂ ਹੁੰਦੀਆਂ ਨੇ, ਅਸੀਂ ਪੱਤਰਕਾਰਾਂ ਨੂੰ ਨਹੀਂ ਬਖਸ਼ਦੇ।
ਹੂੰ। ਜੀ।
ਤੇ ਮੈਂ ਤੁਹਾਨੂੰ ਕਿਹਾ ਨਾ ਕਿ ਬਈ ਪੱਤਰਕਾਰਤਾ ਇੱਕ ਐਸਾ ਪੇਸ਼ਾ ਹੈ, ਜੇ ਇਹਦੇ ਦਰਮਿਆਨ ਤੁਸੀਂ ਕੋਈ ਬਿਜ਼ਨਸ ਜਾਂ ਕਾਰੋਬਾਰ ਕਰੋਗੇ, ਤੁਸੀਂ ਇਮਾਨਦਾਰੀ ਨਾਲ ਵੀ ਕਰੋ, ਪਾਰਦਰਸ਼ਤਾ ਨਾਲ ਵੀ ਕਰੋ, ਤਾਂ ਕਿਤੇ ਨਾ ਕਿਤੇ ਇੱਕ ਮੈਸੇਜ ਜਾਂਦਾ ਕਿ ਸ਼ਾਇਦ ਪੱਤਰਕਾਰੀ ਦੀ ਆੜ ਹੇਠ ਹੀ ਇਹ ਕੰਮ ਕਰ ਰਿਹਾ, ਚਾਹੇ ਤੁਸੀਂ ਮਿਹਨਤ ਨਾਲ ਬਿਜ਼ਨਸ ਉੱਤੇ ਲੈ ਜਾਓ।
ਹੂੰ ਹੂੰ। ਜੀ।
ਤਾਂ ਬਹੁਤ ਕਾਬਲ ਪੱਤਰਕਾਰਾਂ ਨੂੰ ਇਹਨਾਂ ਚੀਜ਼ਾਂ ਦੀ ਮਾਰ ਪਈ ਆ।
ਹੂੰ।
ਇਹ ਬੰਦਾ ਪੱਤਰਕਾਰਤਾ ਕਰਦਾ ਸੀ, ਨਾਲ ਦਵਾਈਆਂ ਦਾ ਕਾਰੋਬਾਰੀ ਸੀ।
ਜੀ।
ਦੋਸ਼ ਇਹ ਸੀ ਕਿ ਇਹਨਾਂ ਨੇ ਮਤਲਬ ਕਿ ਜੋ ਬਿਲਿੰਗ ਹੁੰਦੀ ਹੈ ਉਹ ਤੋਂ ਇਲਾਵਾ ਕੁਝ ਨਸ਼ੀਲੀਆਂ ਦਵਾਈਆਂ, ਜਿਹੜੀਆਂ ਨਸ਼ੀਲੀਆਂ ਦਵਾਈਆਂ ਹੁੰਦੀਆਂ ਨੇ ਕਿ ਬਿੱਲ ਤੇ ਉਹ ਵਿਕਦੀਆਂ ਵੀ ਆ, ਉਹ ਉਹਨਾਂ ਦੀ ਜ਼ਰੂਰਤ ਵੀ ਹੁੰਦੀ ਹੈ ਨਾ, ਕਿ ਇਸ ਢੰਗ ਦੇ ਨਾਲ ਇਹ ਵਧੇਰੇ ਸਪਲਾਈ ਕਰਦੇ ਸੀਗੇ।
ਜੀ। ਹੂੰ।
NCB ਨੇ ਸ਼ਾਇਦ ਇਹ ਮਾਮਲਾ ਜਿਹੜਾ ਉਹ ਆਪਦੇ ਹੱਥਾਂ 'ਚ ਲਿਆ ਸੀ। ਪਿਛਲੇ ਦਿਨੀ ਆਪਾਂ ਸ਼ਾਇਦ ਖਬਰ ਵੀ ਕੀਤੀ ਸੀ ਕਿ ਕੁਝ ਡਾਕਟਰ ਚੱਕ ਲਏ ਸਨ।
ਹੂੰ। ਜੀ।
ਇਹਦੀ ਨੂੰਹ ਦੇ ਖਿਲਾਫ ਵੀ ਸ਼ਾਇਦ ਕਿ ਭਰਾ, ਪਤਾ ਨਹੀਂ, ਉਹ ਮਤਲਬ ਕਿ ਘਰ ਦੇ ਹੋਰ ਵੀ ਜੀ ਆ, ਉਹਨਾਂ ਤੇ ਵੀ ਪਰਚਾ ਹੈ।
ਜੀ।
ਇਹ ਬਚਿਆ ਆਉਂਦਾ ਸੀ ਇਹ ਪੱਤਰਕਾਰ ਜਿਹੜਾ ਭੰਡਾਰੀ ਆਂਦੇ, ਉੱਥੇ ਤਾਂ ਪੂਰਾ ਇਹਨੇ ਬਣਾਇਆ ਸੀਗਾ ਦਾਬਾ ਆਪਦਾ।
ਹੂੰ।
ਇਹ ਹੁਣ ਹੋਟਲ ਹਾਟਲ ਬਦਲ ਕੇ ਕਦੀ ਉਹਦੇ ਚ ਵੜ ਜਾ, ਕਦੇ ਉਹਦੇ ਚ ਨਿਕਲ ਜਾ, ਇਹ ਇਦਾਂ ਲੁਕਦਾ ਛਿਪਦਾ ਫਿਰਦਾ ਸੀਗਾ। ਤੇ ਹੁਣ ਰਾਤੀ ਇਹਨਾਂ ਨੇ ਜਾ ਨੱਪਿਆ।
ਜੀ।
ਹੁਣ ਖਬਰਾਂ ਆਈਆਂ ਨੇ ਕਿ ਭੰਡਾਰੀ ਨੂੰ ਉੱਥੋਂ ਫੜ ਲਿਆ। ਸੋ ਬਈ ਇਹ ਕੌਣ ਆਏਗਾ ਇਹਦੇ ਹੱਕ 'ਚ?
ਹੂੰ। ਜੀ।
ਜਦੋਂ ਤੁਸੀਂ ਕੰਮ ਹੀ ਖੱਚ ਕਰਨੇ ਇਸ ਤਰ੍ਹਾਂ ਦੇ ਕਰਨੇ ਆ, ਤੇ ਫਿਰ ਕੋਈ ਤੁਹਾਡੇ ਹੱਕ, ਚਾਹੇ ਪੱਤਰਕਾਰ ਹੋ ਤੇ ਚਾਹੇ ਫਲਾਣਾ ਢਮਕਾਣਾ, ਠੀਕ ਹੈ ਨਾ ਜੀ?
ਹੂੰ ਹੂੰ।
ਜਨਤਾ ਨੂੰ ਸਭ ਪਤਾ ਹੁੰਦਾ ਹੈ।
ਬਿਲਕੁਲ, ਜੇ ਕੰਮ ਤੁਸੀਂ ਜਿੱਦਾਂ ਦਾ ਕਰੋ ਤੇ ਉਦਾਂ ਹੀ ਸਪੋਰਟ ਹੁੰਦੀ ਹੈ।
ਮੈਂ ਤਾਂ ਹੀ ਕਹਿੰਦਾ ਕਿ ਕਾਰੋਬਾਰ ਜਿਹੜਾ ਹੈ ਨਾ ਜੀ, ਜੇ ਕੋਈ ਕਰਨਾ ਹੈ ਤੇ ਪੱਤਰਕਾਰਤਾ ਨੂੰ ਸਤਿ ਸ੍ਰੀ ਅਕਾਲ ਕਹੋ, ਚਾਹੇ ਸਿਆਸਤ ਕਰਨੀ ਹੈ।
ਹੂੰ।
ਇਹ ਪੇਸ਼ਾ ਇਸ ਤਰ੍ਹਾਂ ਦਾ ਪੇਸ਼ਾ ਹੈ, ਇਹਦੇ 'ਚ ਤੁਸੀਂ ਹੋਰ ਕੁਝ ਨਹੀਂ ਕਰ ਸਕਦੇ।
ਜੀ।
ਭਾਵੇਂ ਜਿੰਨਾ ਤੁਹਾਡੇ 'ਚ ਪੋਟੈਂਸ਼ੀਅਲ ਹੈ ਉਹਨੂੰ ਇਸਤੇਮਾਲ ਕਰੋ, ਉਹਦੇ ਨਾਲ ਜਿੰਨੀ ਮਰਜ਼ੀ ਕਮਾਈ ਕਰ ਲਓ, ਠੀਕ ਹੈ ਨਾ ਜੀ? ਅੱਜ ਕੱਲ੍ਹ ਬਹੁਤ ਸਾਧਨ ਨੇ, ਵਸੀਲੇ ਨੇ। ਪਰ ਜੇ ਤੁਸੀਂ ਆਖੋ ਕਿ ਬਈ ਮਤਲਬ ਕਿ ਪੱਤਰਕਾਰਤਾ 'ਚ ਵੀ ਮੈਂ ਬਰਕਰਾਰ ਰਵਾਂ, ਲੋਕਾਂ ਦਾ ਪਿਆਰ ਵੀ ਰਹੇ, ਨਾਲ ਕਾਰੋਬਾਰ ਚੱਲਣ, ਤਾਂ ਮੈਂ ਤੁਹਾਨੂੰ ਜਿਵੇਂ ਕਿਹਾ ਨਾ, ਭਾਵੇਂ ਤੁਸੀਂ ਜਿੰਨੇ ਮਰਜ਼ੀ ਇਮਾਨਦਾਰ ਹੋ, ਉਹਨਾਂ ਚੀਜ਼ਾਂ ਦਾ ਪਰਛਾਵਾਂ ਪੈ ਜਾਣਾ ਉਹਨਾਂ ਤੇ।
ਹੂੰ ਹੂੰ। ਜੀ। ਬਿਲਕੁਲ, ਲੋਕ ਉਸ ਤਰ੍ਹਾਂ ਨਾਲ ਦੇਖਣਾ ਕਰਨਾ ਸ਼ੁਰੂ ਕਰ ਦਿੰਦੇ ਨੇ। ਖੈਰ, ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ ਦੋਸਤੋ। ਕੋਈ ਗੱਲ ਨਹੀਂ, ਗਾਣਾ ਕਹਿਣੇ ਆ ਮਿੰਟੂ ਜੀ ਨੂੰ, ਨਹੀਂ ਤੇ ਫਿਰ ਆਖਰ ਤੇ ਹੁਣ ਮਿੱਤਰ ਕਹਿ ਰਹੇ ਨੇ ਮਿਰਜ਼ਾ ਸੁਣਾ ਦੇ, ਹੁਣ ਮਿਰਜ਼ਾ ਤੇ ਨਹੀਂ ਕਹਿ ਸਕਦੇ।
ਨਾ ਨਾ ਜੀ, ਨਹੀਂ, ਸੁੰਨੀਆਂ ਹੋ ਜਾਣ ਗਲੀਆਂ ਦੇ ਵਿੱਚ ਮਿਰਜ਼ਾ ਯਾਰ ਫਿਰੇ ਕਿ ਨਹੀਂ।
ਜੀ। ਹੂੰ। ਬਸ ਸਹੀ ਤੇ ਗਾਣਾ ਸੁਣਾ ਸਕਦੇ।
ਉਹ ਅੱਜ ਕੱਲ੍ਹ ਉਹ ਨਾ ਗਾਣੇ ਤੋਂ ਕਹਾਵਤ ਬਣ ਗਈ ਆ। ਹੁਣ ਸਿਆਸੀ ਲੋਕਾਂ ਵਾਸਤੇ ਬਹੁਤ ਕਹਾਵਤ ਵੀ ਜਦੋਂ ਕੋਈ ਸਿਆਸਤਦਾਨ ਇਹ ਕਹਿੰਦਾ ਨਾ ਵੀ ਸ਼ਰੀਕ ਮਰੇ ਤੇ ਵਿਹੜਾ ਮੋਕਲਾ ਹੋਵੇ, ਤੇ ਫਿਰ ਕਹਿੰਦਾ ਸੁੰਨੀਆਂ ਹੋ ਜਾਣ ਗਲੀਆਂ ਦੇ ਵਿੱਚ ਮਿਰਜ਼ਾ ਯਾਰ ਫਿਰੇ।
ਹੂੰ ਹੂੰ ਹੂੰ। ਜੀ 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 ਜੀ, ਬਿਲਕੁਲ ਜੀ। ਖੈਰ, ਸ਼ੁਕਰੀਆ ਦੋਸਤੋ, ਮਿਹਰਬਾਨੀ।